ਸਤਿ ਸ੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਪੰਜਾਬ ਤੇ ਜਿਹੜੀ ਆਪਦਾ ਆਈ ਹੋਈ ਆ, ਪੰਜਾਬ ਤੇ ਮੁਸੀਬਤਾਂ ਦਾ ਹੜ੍ਹ ਟੁੱਟਿਆ ਪਿਆ, ਹੜ੍ਹ ਆਇਆ ਹੋਇਆ, ਤੇ ਉਹਦੇ 'ਚ ਪੰਜਾਬ ਦੇ ਨਾਲ ਅਸੀਂ ਖੜ੍ਹੇ ਆ ਪੰਜਾਬੀ ਹੋਣ ਦੇ ਨਾਤੇ। ਔਰ ਮੈਨੂੰ ਬੜਾ ਦੁੱਖ ਹੋ ਰਿਹਾ ਇਹ ਚੀਜ਼ਾਂ ਦੇਖ ਕੇ, ਬੜਾ ਮੇਰਾ ਮਨ ਮਲੂੰਦਰਿਆ ਪਿਆ, ਮੇਰੇ ਕੋਲ ਲਫ਼ਜ਼ ਹੈ ਨਹੀਂ ਮੈਂ ਕੀ ਕਹਾਂ। ਬਸ ਮੈਂ ਇੰਨਾ ਕਹਿ ਸਕਦਾ ਕਿ ਜਿੰਨੀ ਜੋਗੇ ਅਸੀਂ ਹੈਗੇ ਆ, ਉਨੀ ਅਸੀਂ ਹੈਲਪ ਕਰ ਰਹੇ ਹਾਂ। ਬਾਕੀ ਤੁਸੀਂ ਵੀ ਹੈਲਪ ਕਰੋ ਸਾਰੇ ਜਾਣੇ, ਕਿਉਂਕਿ ਪੰਜਾਬ ਦੇ ਨਾਲ ਸਿਰਫ ਪੰਜਾਬ ਖੜ੍ਹਾ ਹੈ, ਹੋਰ ਕੋਈ ਨਹੀਂ ਖੜ੍ਹਾ। ਮੇਰੀ ਸਾਰੀ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਦੀ, ਤੁਹਾਨੂੰ ਸਹੁੰ ਲੱਗੇ ਪੰਜਾਬ ਦੀ, ਪੰਜਾਬ ਦੇ ਵਾਸਤੇ ਤੁਹਾਡੇ ਤੋਂ ਜੋ ਸਰਦਾ ਬੁਰਦਾ ਉਹ ਕਰੋ। ਮਿਹਰਬਾਨੀ, ਸ਼ੁਕਰੀਆ। ਅਸੀਂ ਸਵੇਰ ਦੇ ਘੁੰਮੀ ਜਾ ਰਹੇ ਹਾਂ, ਪਹਿਲਾਂ ਗੁਰਦਾਸਪੁਰ ਸੀਗੇ, ਫਿਰ ਡੇਰਾ ਬਾਬਾ ਨਾਨਕ, ਹੁਣ ਅਸੀਂ ਡੇਰਾ ਬਾਬਾ ਨਾਨਕ ਦੇ ਬਿਲਕੁਲ ਬਾਰਡਰ ਦੇ ਕੋਲ ਪਿੰਡਾਂ 'ਚ ਆਏ ਹਾਂ। ਤੁਸੀਂ ਦੇਖੋ ਕਿੰਨਾ ਪਾਣੀ ਆ, ਸਾਰਾ ਕੁਛ ਆ, ਕਦੀ ਕਿਤੇ ਜਾਂਦੇ, ਕਦੀ ਉਹ ਦੇਖੋ, ਉਹ ਦੇਖੋ, ਸਾਡੀ ਟੀਮ ਪੂਰਾ ਰਾਸ਼ਨ ਵਰਤਾ ਕੇ ਹਟੀ ਹੈ ਇੱਥੇ। ਸਾਡੀ ਪੂਰੀ ਟੀਮ, ਟਰੱਕ ਸਾਡਾ ਖੜ੍ਹਾ ਹੈ, ਪੂਰੀ ਟੀਮ ਤੇ ਪੂਰੇ ਪਿੰਡ ਨੂੰ ਅਸੀਂ ਰਾਸ਼ਨ ਵੰਡਿਆ ਜਿੰਨੇ ਕੁ ਜੋਗੇ ਅਸੀਂ ਹੈਗੇ ਆ। ਤੇ ਭੈਣਾਂ ਵਾਸਤੇ ਸਮਾਨ, ਬੱਚਿਆਂ ਲਈ ਮੈਡੀਸਨ ਵਗੈਰਾ ਸਾਰਾ ਕੁਝ ਅਸੀਂ ਜੋ ਸਰਦਾ ਬੁਰਦਾ ਸਾਡੇ ਤੋਂ ਅਸੀਂ ਕੀਤਾ ਹੈ। ਬਾਕੀ ਬਾਬਾ ਨਾਨਕ ਜਲਦੀ ਸਭ ਕੁਝ ਠੀਕ ਕਰੇ।